ਗੱਲ ਅਸੀਂ ਪਹਿਲੇ ਦਿਨੋਂ ਕਹਿੰਦੇ ਆਏ ਆਂ, ਇਹ Aam Aadmi Party ਵੱਲੋਂ ਸਪਾਂਸਰਡ ਅਟੈਕ ਸੀ। ਉਹ ਤਾਂ ਨਰੈਣ ਚੌੜਾ ਸੀ, ਨਰੈਣ ਚੌੜਾ ਹੁੰਦਾ, ਕੋਈ ਹੋਰ ਹੁੰਦਾ, ਇਹੋ ਜਿਹੇ ਬੰਦੇ ਇਹਨਾਂ ਕੋਲੇ ਬਥੇਰੇ ਪਾਲੇ ਹੋਏ ਆ ਇਹਨਾਂ ਨੇ, ਕਿਉਂਕਿ ਉਹਨੂੰ ਬੜੀ ਕਲੀਅਰਲੀ ਇਹ ਗੱਲ ਕਹੀ ਗਈ ਸੀ ਕਿ ਤੈਨੂੰ ਹੋਣ ਕੁਛ ਨਹੀਂ ਦਿੰਦੇ, ਤੂੰ ਇਸ ਕੰਮ ਨੂੰ ਅੰਜਾਮ ਦੇ। ਇੱਕ ਨੋਨ ਟੈਰਰਿਸਟ ਨੂੰ Z plus protectee ਦੇ ਕੋਲੇ ਆਉਣ ਦਿੱਤਾ ਗਿਆ, ਇੰਨੀ ਨੇੜੇ ਆਉਣ ਦਿੱਤਾ ਗਿਆ ਕਿ ਉਹ ਪੁਆਇੰਟ ਬਲੈਂਕ ਰੇਂਜ ਤੋਂ ਉਹਦੇ ਤੇ ਹਮਲਾ ਕਰ ਸਕੇ। ਫਿਰ ਚਲਾਨ ਤੇ ਗੱਲ ਆਈ, ਚਲਾਨ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ, ਇੰਨਾ ਵੀਕ ਚਲਾਨ ਪੇਸ਼ ਕੀਤਾ ਗਿਆ ਕਿ ਤਿੰਨ ਸੌ ਸੱਤ ਦੇ ਕੇਸ ਦੇ ਵਿੱਚ ਪਹਿਲੇ ਅਦਾਲਤ ਦੀ ਜ਼ਮਾਨਤ ਹੋ ਗਈ। ਚਲੋ ਬੇਲ ਦਵਾਤੀ, ਜਿਹੜੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਸੀ, ਇਹ ਬੇਲ ਕੋਰਟ ਵੱਲੋਂ ਦਿੱਤੀ ਜ਼ਰੂਰ ਗਈ ਹੈ, ਪਰ ਇਹ ਦਵਾਈ ਸਰਕਾਰ ਵੱਲੋਂ ਗਈ। ਜਦੋਂ ਤੁਸੀਂ ਇਹੋ ਜਿਹਾ ਚਲਾਨ ਪੇਸ਼ ਕਰੋਗੇ ਤਿੰਨ ਸੌ ਸੱਤ ਦਾ, ਜਿਹਦੇ ਵਿੱਚ ਜਿਹਦੇ ਤੇ ਗੋਲੀ ਚੱਲੀ ਹੋਵੇ, ਜਿਹੜਾ ਵਿਕਟਮ ਹੋਵੇ, ਉਹਦੀ ਤੁਸੀਂ ਸਾਢੇ ਤਿੰਨ ਮਹੀਨੇ ਸਟੇਟਮੈਂਟ ਹੀ ਲੈ ਕੇ ਨਾਲ ਨਾ ਲਾਉਂਗੇ, ਜਿਹੜੀਆਂ ਸੈਂਕਸ਼ਨਸ ਮੈਂਡੇਟਰੀ ਅੰਡਰ ਲਾਅ ਉਹ ਨਾ ਲਾਉਂਗੇ, ਤੇ ਫਿਰ ਕੋਰਟ ਕੋਲੇ ਚਾਰਾ ਕੀ ਰਹਿ ਜਾਂਦਾ ਬੇਲ ਦੇਣ ਤੋਂ ਇਲਾਵਾ? ਮੈਂ Punjab ਸਰਕਾਰ ਨੂੰ ਚੈਲੰਜ ਕਰਦਾ, Punjab ਦੇ ਲੋਕਾਂ ਦੇ ਸਾਹਮਣੇ ਇਹ ਚੀਜ਼ ਰੱਖਣੀ ਚਾਹਣਾ ਹੈ। ਅੱਜ ਸੰਤਾਲੀ ਤੋਂ ਬਾਅਦ ਹੁਣ ਤੱਕ ਆ ਜਾਓ ਤੁਸੀਂ, ਆਪਾਂ ਦੋ ਹਜ਼ਾਰ ਪੱਚੀ ਚ ਆ ਗਏ ਹਾਂ, ਤਕਰੀਬਨ ਅਠੱਤਰ ਸਾਲ ਦਾ ਮੈਂ ਗੱਲ ਕਰ ਰਿਹਾ। ਇੱਕ ਚਲਾਨ ਲੋਕਾਂ ਦੇ ਸਾਹਮਣੇ, ਲੋਕਾਂ ਦੀ ਕਚਹਿਰੀ 'ਚ ਲਿਆ ਕੇ ਰੱਖ ਦਿਓ, ਤਿੰਨ ਸੌ ਸੱਤ ਦਾ ਪਰਚਾ ਹੋਵੇ, ਜਿਹੜਾ ਵਿਕਟਿਮ ਹੋਵੇ ਉਹਦੀ ਸਟੇਟਮੈਂਟ ਨਾਲ ਲਾਏ ਬਿਨਾਂ ਤੁਸੀਂ ਕੋਰਟ ਦੇ ਵਿੱਚ ਚਲਾਨ ਦਿੱਤਾ।